ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਅਮਰੀਕਾ ਦੇ ਵਿੱਚ ਖਾਸ ਕਰਕੇ ਸਾਡੇ ਟਰੱਕ ਵਾਲੇ ਵੀਰਾਂ ਦੇ ਲਈ ਜਦੋਂ ਦਾ ਸ਼ੈਨ ਡਫੀ ਸਾਹਿਬ ਨੇ ਫਰਮਾਨ ਜਾਰੀ ਕੀਤਾ ਹੈ ਤੇ ਘੁਸਰ ਮੁਸਰ ਕੰਨਾਂ ਦੇ ਵਿੱਚ ਚੱਲਦੀ ਰਹਿੰਦੀ ਹੈਗੀ ਹੈ, ਚਾਹੇ ਉਹ ਵੀਡੀਓ ਕਾਲ ਤੇ ਸਾਡੇ ਬਾਈ ਗੱਲਾਂ ਬਾਤਾਂ ਕਰਦੇ ਨੇ, ਕਾਲ ਕਰਦੇ ਨੇ ਜਾਂ ਜਿੱਥੇ ਵੀ ਕੋਈ ਮਹਿਫਲ ਦੇ ਵਿੱਚ ਬਹਿੰਦੇ ਨੇ, ਉੱਥੇ ਚਰਚਾ ਹੀ ਕਰਦੇ ਨੇ ਕਿ ਬਾਈ ਜੀ ਬਣਨਾ ਕੀ ਹੈਗਾ। ਪਿਛਲੇ ਦਿਨਾਂ ਤੋਂ ਮੈਡੀਕਲ ਨੂੰ ਲੈ ਕੇ ਕਾਫੀ ਰੌਲਾ ਰੱਪਾ ਚੱਲਿਆ ਸੀਗਾ ਕਿ ਮੈਡੀਕਲ ਅਪਡੇਟ ਹੋਣਗੇ ਜਾਂ ਨਹੀਂ ਹੋਣਗੇ, ਤੇ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਨਾਮ ਹੈਗਾ ਜੀ ਬਾਈ ਦਾ ਕਿੰਦਰਬੀਰ ਸਿੰਘ, ਪਰ ਕਹਿੰਦੇ ਆ ਕਿੰਦਾ ਕਿੰਦਾ ਯੂਬਾ ਸਿਟੀ ਵਾਲਾ। ਤੇ ਬਾਈ ਮੇਰੇ ਨਾਲ ਮੌਜੂਦ ਹੈ, ਜਾਣਕਾਰੀ ਲਵਾਂਗੇ ਮੈਡੀਕਲ ਦੇ ਮੁਤਲਕ, ਕਿਉਂਕਿ ਬਹੁਤ ਵੱਡੇ ਸਵਾਲ ਨੇ ਕਿ ਕੀ ਮੈਡੀਕਲ ਅਪਡੇਟ ਹੋਣ ਲੱਗ ਪਏ ਨੇ ਜਾਂ ਫਿਰ ਨਹੀਂ ਹੁੰਦੇ ਨੇ। ਇਹਦੇ ਬਾਬਤ ਗੱਲਾਂ ਬਾਤਾਂ ਕਰਾਂਗੇ, ਟਰੱਕਿੰਗ ਇੰਡਸਟਰੀ ਦੇ ਰਿਲੇਟਡ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦਾ। ਕਿੰਦੇ ਭਾਜੀ, ਸਵਾਗਤ ਜੀ, ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ।
ਸਤਿ ਸ਼੍ਰੀ ਅਕਾਲ ਭਾਜੀ ਜੀ, ਬਹੁਤ thank you ਜੀ ਤੁਹਾਡਾ।
ਜੀ, ਬਹੁਤ ਬਹੁਤ ਮਿਹਰਬਾਨੀ ਭਾਜੀ। ਕਿੰਦਾ ਭਾਜੀ, ਮੈਨੂੰ ਦੱਸਿਓ ਕਿ ਜਿਹੜੀ ਤੁਸੀਂ ਕੁਝ ਬਾਈ ਤੁਹਾਡੇ ਨਾਲ ਖੜੇ ਸੀ ਟਰੱਕ ਵਾਲੇ ਵੀਰ, ਜੋ ਵੀਡੀਓ ਮੇਰੇ ਤੱਕ ਪਹੁੰਚੀ, ਉਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਮੈਡੀਕਲ ਜਿਹੜੇ ਨੇ ਉਹ ਅਪਡੇਟ ਹੋ ਰਹੇ ਨੇ। ਵੈਸੇ ਵੀ ਤੁਸੀਂ ਬਹੁਤ ਸਾਰੇ ਟਰੱਕਿੰਗ ਦੇ ਰਿਲੇਟਡ ਵੀਡੀਓ ਕਰਦੇ ਰਹਿੰਦੇ ਹੋ, ਅਪਡੇਟ ਦਿੰਦੇ ਰਹਿੰਦੇ ਹੋ। ਮੈਡੀਕਲ ਦਾ ਮੈਨੂੰ ਦੱਸੋ ਕਿ ਕੀ ਹੈਗਾ ਇਸ ਵੇਲੇ ਸਿਨੈਰੀਓ?
ਭਾਜੀ, ਮੈਡੀਕਲ ਦਾ ਇਦਾਂ ਹੈ ਕਿ ਪਹਿਲਾਂ ਤਾਂ ਡੀਐਮਵੀਆਂ ਨੇ ਥੋੜੇ ਕੁ ਦਿਨ ਪਹਿਲਾਂ ਸਾਰਿਆਂ ਦੇ ਜਿਨ੍ਹਾਂ ਦੇ ਕੋਲ ਕਮਰਸ਼ੀਅਲ ਡਰਾਈਵਰ ਲਾਇਸੈਂਸ ਵਾ, ਉਹਨਾਂ ਨੂੰ ਸਾਰਿਆਂ ਨੂੰ ਈਮੇਲ ਘੱਲੀ ਸੀਗੀ ਕਿ ਅਸੀਂ ਨਾਨ ਡੋਮਿਸਾਈਲਡ ਲਾਇਸੈਂਸ ਵਾਲਿਆਂ ਨੂੰ ਮੈਡੀਕਲ ਹੁਣ ਜਿਹੜੇ ਆ ਉਹ ਰੀਨਿਊ ਨਹੀਂ ਕਰਾਂਗੇ। ਤੇ ਉਹਦੇ ਤੋਂ 3 ਕੁ 4 ਕੁ ਦਿਨ ਬਾਅਦ ਜਿੱਦਾਂ ਮੇਰਾ ਟੈਸਟ ਸੀਗਾ ਡੀਐਮਵੀ ਦੇ ਵਿੱਚ ਤੇ ਅਸੀਂ ਗਏ ਆ, ਉੱਥੇ ਗੱਲ ਹੋਈ ਆ ਤੇ ਉਹ ਡੀਐਮਵੀ ਵਾਲਿਆਂ ਨੇ ਦੱਸਣ ਦੇ ਮੁਤਾਬਕ ਸਾਨੂੰ ਦੱਸਿਆ ਕਿ ਅੱਜ ਸਵੇਰੇ ਸਾਨੂੰ ਈਮੇਲ ਆਈ ਹੈ ਐਫਐਮਸੀ ਵੱਲੋਂ ਕਿ ਉਹਨੇ ਸਾਨੂੰ ਈਮੇਲ ਦੇ ਵਿੱਚ ਕਿਹਾ ਆ ਕਿ ਤੁਸੀਂ ਜਿਹੜੇ ਮੈਡੀਕਲ ਆ ਨਾਨ ਡੋਮਿਸਾਈਲ ਦੇ ਤੇ ਉਹ ਆਹ ਆਪਣੇ ਅਪਡੇਟ ਕਰੋ ਨਾ ਹੁਣ। ਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਇਹ ਕਿੰਨੇ ਚਿਰ ਲਈ ਹੋਊਗੇ, ਕਿ ਥੋੜੇ ਚਿਰ ਲਈ ਆ ਜਾਂ ਇਹ ਲੌਂਗ ਟਾਈਮ ਲਈ ਆ। ਤੇ ਉਹਨੇ ਮੈਨੂੰ ਜਿੱਦਾਂ ਡੀਐਮਵੀ ਵਾਲਿਆਂ ਨੇ ਦੱਸਿਆ ਸੀਗਾ ਕਿ ਉਹਨੇ ਸ਼ਾਰਟ ਈਮੇਲ ਘੱਲੀ ਆ, ਉਹਨੇ ਕਿਹਾ ਕਿ ਹੱਲੇ ਕਰੋ, ਕਿ ਇਹ ਨਹੀਂ ਪਤਾ ਉਹਨੇ ਇੱਕ ਸਾਲ ਕਰਨੇ ਆ। ਉਹ ਕਹਿੰਦੇ ਕਿ ਸਾਨੂੰ ਇਹ ਨਹੀਂ ਪਤਾ ਕਿ ਉਹਨੇ ਹਫ਼ਤੇ ਬਾਅਦ ਹੀ ਸਾਨੂੰ ਜਵਾਬ ਦੇ ਦੇਣਾ ਕਿ ਹੁਣ ਤੁਸੀਂ ਨਾ ਕਰੋ ਮੈਡੀਕਲ ਅਪਡੇਟ। ਤੇ ਹੱਲੇ ਫਿਲਹਾਲ ਦੀ ਘੜੀ ਦੇ ਵਿੱਚ ਹੋ ਰਹੇ ਆ, ਬਹੁਤ ਡੀਐਮਵੀਆਂ ਨੇ ਕੀਤੇ ਆ ਤੇ ਬਹੁਤ ਡੀਐਮਵੀਆਂ ਨਹੀਂ ਵੀ ਕਰ ਰਹੀਆਂ।
ਜੀ।
ਮੋਸਟ ਲਾਈਕ ਜ਼ਿਆਦਾ ਜਿਹੜੀ ਕਮਰਸ਼ੀਅਲ ਡੀਐਮਵੀ ਆ, ਜਿਹੜੀ ਟਰੱਕਾਂ ਦੀ ਡੀਐਮਵੀ ਆ, ਉਹ ਕਰ ਰਹੇ ਆ, ਜਿਹੜੀਆਂ ਛੋਟੀਆਂ ਡੀਐਮਵੀਆਂ ਉਹ ਨਹੀਂ ਕਰ ਰਹੇ।
ਮਤਲਬ ਹਜੇ ਭੰਬਲ ਭੂਸਾ ਜਿਹਾ ਹਜੇ ਵੀ ਬਰਕਰਾਰ ਹੀ ਹੈ ਕਿ ਕੋਈ ਕਲੀਅਰ ਨਹੀਂ ਹੈਗਾ ਵੀ ਹੋ ਰਹੇ ਆ ਜਾਂ ਨਹੀਂ ਹੋ ਰਹੇ।
ਹਾਂਜੀ, ਜਿੱਦਾਂ ਪਹਿਲਾਂ ਸੀਗਾ ਮੈਡੀਕਲ, ਜਦੋਂ ਪਹਿਲਾਂ ਨਾਰਮਲ ਚੱਲਦਾ ਸੀਗਾ, ਉਦੋਂ ਮੈਡੀਕਲ ਲਈ ਇੱਕ ਤੁਹਾਨੂੰ ਲੈਟਰ ਘੱਲਦੇ ਸੀਗੇ DMV ਵਾਲੇ ਤੁਹਾਡੇ ਘਰੇ। ਉਹ ਲੈਟਰ ਦੇ ਵਿੱਚ ਤੁਹਾਨੂੰ ਕਹਿੰਦੇ ਸੀ ਕਿ ਤੁਹਾਡਾ ਹੁਣ ਮੈਡੀਕਲ ਆ ਜਿਹੜਾ ਉਹ ਐਕਸਪਾਇਰ ਹੋਣ ਵਾਲਾ, ਇਹਨੂੰ ਰੀਨਿਊ ਕਰੋ। ਤੇ ਹੁਣ ਡੀਐਮਬੀਆਂ ਵਾਲਿਆਂ ਨੇ 6 ਮਹੀਨੇ ਪਹਿਲਾਂ ਵੀ ਮੈਡੀਕਲ ਸਬਮਿਟ ਕਰ ਲਏ ਆ, ਤੇ ਕਈ ਜਿਹੜੀਆਂ ਡੀਐਮਬੀਆਂ ਉਹਨੇ ਕਿਹਾ ਕਿ ਨਹੀਂ, ਤੁਹਾਡਾ ਹੱਲੇ ਮਹੀਨਾ ਨਹੀਂ, ਮਤਲਬ ਜ਼ਿਆਦਾ ਸਮਾਂ ਰਹਿੰਦਾ ਆ ਕਿ ਤੁਸੀਂ ਮਹੀਨਾ ਪਹਿਲਾਂ ਆਇਓ। ਬਹੁਤ ਡੀਐਮਬੀਆਂ ਨੇ ਜਵਾਬ ਵੀ ਦਿੱਤੇ ਆ ਤੇ ਬਹੁਤ ਡੀਐਮਬੀਆਂ ਨੇ 6-6 ਮਹੀਨੇ, 7-7 ਮਹੀਨੇ ਪਹਿਲਾਂ ਵਾਲੇ ਮੈਡੀਕਲ ਵੀ ਸਬਮਿਟ ਕਰ ਲਏ ਆ, ਕਿਉਂਕਿ ਲੋਕਾਂ ਨੂੰ ਇਹ ਡਰ ਵਾ ਕਿ ਜੇ ਮੇਰਾ 4 ਮਹੀਨੇ ਦਾ ਰਹਿੰਦਾ ਆ ਕਿ ਮੁੜ ਕੇ 4 ਮਹੀਨੇ ਬਾਅਦ ਫੇਰ ਵੀ ਇਹ ਬੰਦ ਕਰ ਦੇਣ ਤੇ ਮੈਂ ਆਪਣਾ ਕਰਾ ਲਵਾਂ।
ਬਿਲਕੁਲ। ਕਿੰਦਾ ਭਾਜੀ, ਜਿਸ ਤਰੀਕੇ ਨਾਲ ਮੈਂ ਤੁਹਾਡੀ ਵੀਡੀਓ ਸਾਰੇ ਸਾਡੇ ਦਰਸ਼ਕ ਦੇਖਣ ਵਾਲੇ ਜਾਂ ਟਰੱਕਿੰਗ ਇੰਡਸਟਰੀ ਦੇ ਨਾਲ ਜਿਹੜੇ ਲੋਕ ਦੇਖਦੇ ਹੈਗੇ ਨੇ, ਤੁਸੀਂ ਵੀਰਾਂ ਭਰਾਵਾਂ ਦੀ ਮਦਦ ਵੀ ਕਰਦੇ ਹੋ ਬਹੁਤ, ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ Prime Punjab TV ਦੇ ਵੱਲੋਂ। ਕਿੰਨੇ ਕੁ ਵੀਰਾਂ ਦੇ ਤੁਸੀਂ ਮੈਡੀਕਲ ਜਿਹੜੇ ਆ ਇੱਕ ਦੋ ਦਿਨਾਂ ਦੇ ਵਿੱਚ ਸਬਮਿਟ ਕਰਵਾਏ ਤੇ ਹੋ ਗਏ ਆ?
ਭਾਜੀ, ਮੈਂ ਜਿੱਦਾਂ ਮੈਡੀਕਲ ਕਰਵਾਉਣ, ਮੇਰਾ ਕੋਈ ਫਰੈਂਡ ਸੀਗਾ, ਉਹ ਸੀਗਾ ਟਰੱਕ ਤੇ, ਤੇ ਉਹਦਾ ਮੈਡੀਕਲ ਮੇਰੇ ਕੋਲ ਪਿਆ ਸੀਗਾ, ਤੇ ਮੈਂ ਉਹਦਾ ਮੈਡੀਕਲ ਕਰਵਾਉਣ ਗਿਆ ਸੀਗਾ ਕਿ ਮੈਂ ਪੁੱਛਣ ਗਿਆ ਸੀਗਾ ਕਿ ਮੈਂ ਆਪਣੇ ਕਜ਼ਨ ਦਾ ਮੈਡੀਕਲ ਸਬਮਿਟ ਕਰ ਸਕਦਾ? ਉਹ ਕਹਿੰਦੇ ਜੇ ਤੇਰੇ ਕੋਲ ਇਹਦਾ ਲਾਇਸੈਂਸ ਹੈਗਾ ਆ ਤੇ ਅਸੀਂ ਕਰ ਦਿੰਨੇ ਆ ਮੈਡੀਕਲ। ਤੇ ਉਹ ਜਦੋਂ ਮੈਂ DMV ਗਿਆ ਸੀ ਤੇ ਮੇਰੇ ਬੈਠੇ ਬੈਠੇ ਤੇ ਘੱਟੋ ਘੱਟ 60-70 ਮੁੰਡਿਆਂ ਨੇ ਉੱਥੇ ਆਏ ਆ, ਜਿਹਨੀ ਮੈਨੂੰ ਕਿਹਾ ਕਿ ਭਾਜੀ ਤੁਹਾਡੀ ਵੀਡੀਓ ਦੇਖ ਕੇ ਆਏ ਆ। ਤੇ ਬਹੁਤ ਮੁੰਡਿਆਂ ਨੇ ਜਿਹੜੇ ਇੱਕ ਦੋ ਦਿਨਾਂ ਦੇ ਵਿੱਚ ਆਪਣੇ ਆ ਮੈਡੀਕਲ ਉਹ ਕਰਵਾ ਲਏ ਆ, ਤੇ ਬਹੁਤ ਮੁੰਡੇ ਰਹਿੰਦੇ ਵੀ ਆ ਜਿਹੜੇ ਹੋਰ ਸਟੇਟਾਂ ਦੇ ਵਿੱਚ ਗਏ ਸੀਗੇ, ਜਿਨ੍ਹਾਂ ਦੇ ਮੈਨੂੰ ਕਾਲ ਆਏ ਆ ਕਿ ਭਾਜੀ ਆਪਣੇ ਅਸੀਂ ਹੋਰ ਸਟੇਟ ਚੋਂ ਆ, ਅਸੀਂ ਆ ਕੇ ਕਰਾ ਸਕਦੇ ਆ। ਮੈਂ ਉਹਨਾਂ ਨੂੰ ਇਹੀ ਕਿਹਾ ਕਿ ਫਿਲਹਾਲ ਦੀ ਘੜੀ ਦੇ ਵਿੱਚ ਕਰ ਰਹੇ ਆ, ਕਿ ਗਾਂਹ ਵਾਲੇ ਸਟੈਪ ਸਾਨੂੰ ਪਤਾ ਨਹੀਂਗਾ, ਉਹ DMV ਵਾਲਿਆਂ ਨੂੰ ਵੀ ਨਹੀਂ ਪਤਾ ਕਿ ਕਰਨਗੇ ਗਾਂਹ, ਉਹ ਨਹੀਂ ਕਰ ਰਹੇ, ਪਰ ਹੱਲੇ ਤੱਕ ਉਹ ਕਰ ਰਹੇ ਆ ਜੀ।
ਹਾਲੇ ਤੱਕ ਕਰ ਰਹੇ, ਠੀਕ ਹੈ। ਭਾਜੀ, ਤੁਹਾਡਾ ਸਕੂਲ ਹੈਗਾ truck driving school, YC truck driving school, ਜੇ ਮੈਂ ਗਲਤ ਨਹੀਂ ਆ।
ਹਾਂਜੀ।
ਤੇ ਤੁਹਾਡੇ ਤੇ ਕਿੰਨਾ ਕੁ ਇੰਪੈਕਟ ਪਿਆ ਇਸ ਚੀਜ਼ ਦਾ ਜਿਹੜਾ ਜਦੋਂ ਫਰਮਾਨ ਆਉਂਦਾ ਸ਼ੌਨ ਡਫੀ ਸਾਹਿਬ ਦਾ ਤਾਂ?
ਭਾਜੀ, ਇਸ ਚੀਜ਼ ਦਾ ਬਹੁਤ ਫਰਕ ਪਿਆ। ਮੇਰੇ ਕੋਲ 30 ਸਟੂਡੈਂਟ ਸੀਗੇ, 30 ਦੇ ਵਿੱਚੋਂ ਮੇਰੇ ਕੋਲ ਸਿਰਫ 4 ਸਟੂਡੈਂਟ ਸੀਗੇ ਜਿਨ੍ਹਾਂ ਕੋਲ ਗ੍ਰੀਨ ਕਾਰਡ ਸੀਗੇ, ਤੇ ਬਾਕੀ ਮੇਰੇ ਸਾਰੇ ਸਟੂਡੈਂਟ ਮਤਲਬ ਕਿ ਹੁਣ ਤੇ ਉਹਨਾਂ ਦਾ ਹੋਣਾ ਨੀਗਾ ਹਨਾ। ਸਾਰੇ ਸਕੂਲਾਂ ਨੂੰ ਬਹੁਤ ਫਰਕ ਪਿਆ, ਮੋਸਟ ਲਾਈਕ ਹੁਣ ਸਕੂਲ ਬੰਦ ਵੀ ਹੋਣ ਲੱਗ ਪਏ ਆ, ਸਕੂਲਾਂ ਨੂੰ ਵੀ ਫਰਕ ਪਿਆ। ਹੁਣ ਜਿੱਦਾਂ ਭਾਜੀ ਅੱਗੇ ਸਕੂਲਾਂ ਵਾਲੇ ਸੀਗੇ, ਕੋਈ ਮਤਲਬ 1200 ਚ ਦਵਾ ਦਿੰਦਾ ਸੀ, ਕੋਈ 1300 ਚ ਦਵਾ ਦਿੰਦਾ ਸੀ। ਹੁਣ ਸਕੂਲਾਂ ਵਾਲੇ ਵੀ ਮੀਟਿੰਗ ਕਰ ਰਹੇ ਆ ਕਿ ਹੁਣ ਰੇਟ ਵੀ ਵੱਧ ਜਾਣੇ ਆ, ਜਿਹੜੀ ਹੁਣ ਗ੍ਰੀਨ ਕਾਰਡ ਵਾਲਿਆਂ ਨੇ ਲੈਣਾ ਆ। ਪਹਿਲਾਂ ਜਿੱਦਾਂ 1200 ਚ ਸੀ, ਹੁਣ 25-2500 ਚ, 3-3000 ਚ ਵੀ ਲਾਇਸੈਂਸ ਸਕੂਲਾਂ ਵਾਲੇ ਪ੍ਰੋਵਾਈਡ ਕਰਵਾਉਣਗੇ। ਉਹਦਾ ਕਾਰਨ ਇਹੀ ਆ ਕਿ ਸਟੂਡੈਂਟ ਬਹੁਤ ਘੱਟ ਆ ਰਹੇ ਆ। ਸਕੂਲ ਨੂੰ ਰਨ ਕਰਨੇ ਲਈ ਸਕੂਲਾਂ ਵਾਲਿਆਂ ਨੂੰ ਵੀ ਫੀਸ ਵਧਾਉਣੀ ਪਊਗੀ। ਇਸ ਲਈ ਨੁਕਸਾਨ ਜਿਹਨੀ ਨਵਿਆਂ ਨੇ ਲੈਣਾ ਉਹਨਾਂ ਨੂੰ ਵੀ ਸੀ ਤੇ ਸਕੂਲਾਂ ਵਾਲਿਆਂ ਨੂੰ ਵੀ ਇਸ ਚੀਜ਼ ਦਾ ਬਹੁਤ ਨੁਕਸਾਨ ਹੋਇਆ ਆ।
ਸਕੂਲਾਂ ਵਾਲਿਆਂ ਜਿਹੜੇ ਟਰੱਕ ਵੇਚਦੇ ਉਹਨਾਂ ਦਾ ਕੰਮ ਵੀ ਠੱਪ ਹੋ ਗਿਆ, ਖਾਸ ਕਰਕੇ ਤੁਹਾਡਾ ਕੰਮ ਵੀ ਘਟ ਗਿਆ। ਇਹ ਸਾਰੇ ਕੰਮ ਤਾਂ ਇੰਪੈਕਟ ਹੋਏ ਹੀ ਹੋਏ ਆ।
ਭਾਜੀ ਕੰਮ, ਹਾਂਜੀ।
ਜੀ ਭਾਜੀ, ਕਰੋ ਤੁਸੀਂ ਗੱਲ।
ਨਹੀਂ ਭਾਜੀ, ਕੰਮ ਇਦਾਂ ਹੈ ਜੀ, ਟਰੱਕਾਂ ਵਾਲਿਆਂ ਦਾ ਬਹੁਤ ਲਾਸ ਹੋਇਆ ਆ, ਰੈਸਟੋਰੈਂਟ ਜਿਹੜੇ ਖੁੱਲੇ ਸੀਗੇ ਨਵੇਂ, ਉਹਨਾਂ ਦਾ ਲਾਸ ਬਹੁਤ ਹੋ ਰਿਹਾ ਆ। ਇਸ ਚੀਜ਼ 'ਚ ਸਾਰੀਆਂ ਚੀਜ਼ਾਂ ਨੂੰ ਫਰਕ ਪੈ ਰਿਹਾ। ਹੁਣ ਜਿੱਦਾਂ ਈਸਟ ਵੱਲ ਕੋਈ ਟਰੱਕ ਨਹੀਂ ਜਾ ਰਿਹਾ, ਵੇਅਰ ਹਾਊਸਾਂ 'ਚ ਲੋਡ ਨਹੀਂ ਪਹੁੰਚ ਰਿਹਾ। ਤੇ ਪਹਿਲਾਂ ਤਾਂ ਥੋੜਾ ਚਿਰ ਜਦੋਂ ਆਪਣੇ ਤੁਸੀਂ ਸੁਣੀ ਹੋਣੀ ਆ ਨਿਊਜ਼, ਸਕੇਲਾਂ ਤੋਂ ਡਿਟੇਨ ਕਰਨ ਲੱਗ ਪਏ ਸੀ, 2 ਵੀਕਾਂ ਤੱਕ ਕੋਈ ਵੀ ਮਤਲਬ ਟਰੱਕ ਨਹੀਂ ਚਲਾਇਆ। 2 ਵੀਕਾਂ ਦੇ ਵਿੱਚ ਉਦੋਂ ਮਾਰਕੀਟ ਬਹੁਤ ਕ੍ਰੈਸ਼ ਹੋਈ ਸੀ, ਮਤਲਬ ਰੇਟ ਬਹੁਤ ਵੱਧ ਗਏ ਸੀ। ਫਲੋਰੀਡਾ ਦੇ 10-10 ਹਜ਼ਾਰ ਡਾਲਰ ਦੇ ਲੋਡ ਲੱਗ ਗਏ ਸੀ ਥੋੜੇ ਟਾਈਮ ਲਈ।
ਬਿਲਕੁਲ ਜੀ, ਇਹ ਚੀਜ਼ਾਂ ਤਾਂ ਹੈਗੀਆਂ। ਬਾਕੀ ਮੈਨੂੰ ਇੱਕ ਚੀਜ਼ ਦੱਸੋ ਕਿੰਦੇ ਭਾਜੀ, ਜਿਸ ਤਰੀਕੇ ਦੇ ਨਾਲ ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ ਪ੍ਰੀ ਟ੍ਰਿਪਾਂ ਵੀ ਪੰਜਾਬੀ ਦੇ ਵਿੱਚ ਆ ਗਈਆਂ ਸੀਗੀਆਂ, ਪ੍ਰੀ ਟ੍ਰਿਪਾਂ ਵੀ ਪੰਜਾਬੀ 'ਚ ਪੜਾਉਣ ਲੱਗ ਪਏ ਸੀਗੇ, ਇਹ ਚੀਜ਼ਾਂ ਫਿਰ ਜਦੋਂ ਰੋਡ ਦੇ ਉੱਪਰ ਤਾਂ ਪੰਜਾਬੀ ਦੇ ਵਿੱਚ ਨਹੀਂ ਆ ਸਾਈਨ ਬੋਰਡ, ਤੇ ਇਹ ਵੀ ਤਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਗਲਤੀ ਸੀਗੀ ਜਾਂ ਨਹੀਂ?
ਨਹੀਂ ਭਾਜੀ, ਪ੍ਰੀ ਟ੍ਰਿਪ ਨਹੀਂ ਅੱਜ ਤੱਕ ਵੀ ਕਦੇ ਵੀ ਪੰਜਾਬੀ ਦੇ ਵਿੱਚ ਆਈ। ਪੰਜਾਬੀ ਦੇ ਵਿੱਚ ਜਿਹੜਾ ਆਪਣਾ ਰਿਟਨ ਟੈਸਟ ਹੁੰਦਾ ਸੀਗਾ DMV ਦੇ ਵਿੱਚ ਜਾ ਕੇ, ਉਹ ਪੰਜਾਬੀ ਦੇ ਵਿੱਚ ਹੋ ਗਿਆ ਸੀਗਾ। ਜਿਹੜੀ ਪ੍ਰੀ ਟ੍ਰਿਪ ਸੀਗੀ, ਪ੍ਰੀ ਟ੍ਰਿਪ ਇੰਗਲਿਸ਼ ਦੇ ਵਿੱਚ ਹੀ ਕਰਨੀ ਪੈਂਦੀ ਸੀ। ਹੁਣ ਇਦਾਂ ਹੁੰਦਾ ਸੀਗਾ ਭਾਜੀ ਕਿ ਕਈ ਪੰਜਾਬੀ ਦੇ ਵਿੱਚ ਪੜ੍ਹ ਕੇ ਆਪਣਾ ਟੈਸਟ ਰਿਟਨ ਪੇਪਰ ਲੈ ਲੈਂਦੇ ਸੀ, ਪਰ ਜਦੋਂ ਉਹ ਗਾਂਹ ਵਾਲੇ ਸਟੈਪ 'ਚ ਜਿੱਦਾਂ ਸਕੂਲ 'ਚ ਆਉਂਦੇ ਸੀਗੇ, ਉੱਥੇ ਉਹਨਾਂ ਤੋਂ ਪ੍ਰੀ ਟ੍ਰਿਪ ਇੰਗਲਿਸ਼ 'ਚ ਨਹੀਂ ਹੁੰਦੀ ਸੀ ਤੇ ਉਹ ਆਪਣਾ ਫੇਲ ਕਰ ਜਾਂਦੇ ਸੀਗੇ ਤੇ ਮੁੜ ਕੇ ਉਹਨਾਂ ਦਾ ਪਰਮਿਟ ਤਿੰਨ ਤਿੰਨ ਟਰਾਈਆਂ ਹੁੰਦੀਆਂ ਕੈਲੀਫੋਰਨੀਆ ਦੇ ਵਿੱਚ, ਉਹ ਰੱਦ ਹੋ ਜਾਂਦਾ ਸੀਗਾ। ਤੇ ਇਸ ਕਰਕੇ ਪ੍ਰੀ ਟ੍ਰਿਪ ਆ ਜਿਹੜੀ, ਉਹ ਇੰਗਲਿਸ਼ 'ਚ ਹੀ ਆ, ਤੇ ਜਿਹੜਾ ਆਪਣਾ ਟੈਸਟ ਸੀਗਾ, ਜਿਹੜਾ DMV 'ਚ ਰਿਟਨ ਟੈਸਟ ਕਰਦੇ ਆ, ਉਹ ਪੰਜਾਬੀ 'ਚ ਹੋ ਗਿਆ ਸੀਗਾ।
ਪੰਜਾਬੀ ਚ, ਮੈਂ ਪੰਜਾਬੀ ਚ ਇਸ ਕਰਕੇ ਕਹਿ ਰਿਹਾ ਸੀਗਾ ਕਿੰਦੇ ਭਾਜੀ, ਜਿਹੜੇ ਇੰਗਲਿਸ਼ ਦੇ ਵਰਡ ਆ ਨਾ, ਉਹਨਾਂ ਨੂੰ ਪੰਜਾਬੀ ਦੇ ਵਿੱਚ ਟਰਾਂਸਲੇਟ ਕਰ ਕਰਕੇ ਦੱਸਦੇ ਸੀਗੇ। ਕੋਈ ਵਰਡ ਆ ਨਾ ਕਿ ਤੁਸੀਂ ਪੰਜਾਬੀ ਦੇ ਵਿੱਚ ਪੜ੍ਹ ਲਓ, ਪਰ ਹੈਗਾ ਵਰਡ ਉਹ ਇੰਗਲਿਸ਼ ਦਾ ਹੀ ਹੈ, ਤਾਂ ਕਰਕੇ ਮੈਂ ਕਹਿ ਰਿਹਾ ਸੀ।
ਹਾਂਜੀ, ਇਹ ਸੁਖਾਲਣ ਦਾ ਤਰੀਕਾ ਸੀਗਾ। ਜਿੱਦਾਂ ਉਹ ਹੁਣ ਜਿੱਦਾਂ ਆਪਣੇ ਕੀ ਕੋਈ ਪ੍ਰੋਪਰ ਚੀਜ਼ ਵਾ ਜਿਹੜੀ ਕਿਸੇ ਬੰਦੇ ਨੂੰ ਨਹੀਂ ਸਮਝ ਆਉਂਦੀ, ਉਹ ਆਪਣੇ ਬੰਦੇ ਥੋੜੇ ਜਿਹਾ ਪੰਜਾਬੀ ਦੇ ਵਿੱਚ ਉਹਨੂੰ ਸਮਝਾ ਦਿੰਦੇ ਸੀਗੇ ਤੇ ਪਰ ਬੋਲਣਾ ਉਹਨੂੰ ਇੰਗਲਿਸ਼ ਦੇ ਵਿੱਚ ਹੀ ਪੈਂਦਾ ਸੀਗਾ। ਹੁਣ ਜਿੱਦਾਂ ਸਾਡੇ ਸਕੂਲ ਦਾ ਸੀਗਾ ਮੇਰਾ ਕੰਮ ਭਾਜੀ, ਮੈਂ ਬਹੁਤ ਥੋੜਾ ਚਿਰ ਹੋਇਆ ਇਸ ਮਾਰਕੀਟ 'ਚ ਆਏ ਨੂੰ ਹਨਾ। ਮੇਰਾ ਕੰਮ ਇਸ ਕਰਕੇ ਭਾਜੀ ਚੱਲਿਆ ਸੀਗਾ ਕਿਉਂਕਿ ਮੈਂ ਆਪ ਨਾਲ ਖੜ ਕੇ ਕੱਲੇ ਕੱਲੇ ਸਟੂਡੈਂਟ the part by part within detail ਦੇ ਵਿੱਚ ਜਾ ਕੇ ਦੱਸਦਾ ਸੀ, ਕਿਉਂਕਿ ਮੈਂ ਖੁਦ ਮਕੈਨਿਕੀ ਕੀਤੀ ਆ, ਮੈਨੂੰ ਪਾਰਟਾਂ ਦੀ ਨੌਲੇਜ ਵਾ ਨਾ। ਇਸ ਕਰਕੇ ਚਲੋ ਮੈਂ ਹੋਪ ਸੋ ਜਿੰਨਿਆਂ ਕੁ ਨੂੰ ਲਾਇਸੈਂਸ ਦਵਾਇਆ ਕਿ ਇੰਨੀ ਕੁ ਉਹਨਾਂ ਨੂੰ ਨੌਲੇਜ ਦਿੱਤੀ ਆ ਕਿ ਉਹ ਕੱਲ੍ਹ ਨੂੰ ਰੋਡ ਤੇ ਚਲਾਉਣਗੇ ਵੀ ਕਿ ਕੋਈ ਨੁਕਸਾਨ ਨਹੀਂ ਕਰਨਗੇ। ਕੋਈ ਸਾਈਨ ਵਾ ਜਿਹੜੇ, ਉਹ ਮੈਂ ਪਹਿਲੇ ਦਿਨ ਤੋਂ ਹੀ, ਇਹ ਲਾਅ ਬਣਨ ਤੋਂ ਪਹਿਲਾਂ ਹੀ ਮੈਂ ਸਾਈਨ ਆਪਣੇ ਟਰੱਕ ਟ੍ਰੇਲਰਾਂ ਤੇ ਲਵਾਏ ਸੀ ਤੇ ਪਹਿਲੇ ਮੈਂ ਇਸ ਚੀਜ਼ ਦੀ ਉਹਨਾਂ ਨੂੰ ਜਾਣਕਾਰੀ ਦਿੰਦਾ ਹੁੰਦਾ ਸੀ, ਕਿਉਂਕਿ ਮੈਂ ਵੀ ਟਰੱਕ ਚਲਾਇਆ।
ਅੱਛਾ, ਮੈਨੂੰ ਤੁਸੀਂ ਇਸ ਇੰਡਸਟਰੀ ਦੇ ਵਿੱਚ ਲੰਬਾ ਸਮਾਂ ਜਾਂ ਭਾਂਪਿਆ ਹੋ ਗਿਆ, ਇਸ ਇੰਡਸਟਰੀ ਨੂੰ ਜਾਣਿਆ ਹੋਊਗਾ, ਪਰਖਿਆ ਹੋਊਗਾ, ਤੁਹਾਨੂੰ ਕੀ ਲੱਗਦਾ ਜੇ ਇਸ ਤਰੀਕੇ ਦੇ ਨਾਲ ਸਰਕਾਰ ਚੱਲਦੀ ਪਈ ਹੈ, ਕੋਈ ਇਸ ਦੇ ਰਿਲੇਟਡ ਜਿਹੜਾ ਨਾਨ ਡੋਮੋਸਾਈਲ ਦੇ ਰਿਲੇਟਡ ਕੋਈ ਬੈਕਫੁੱਟ ਤੇ ਆਊਗੀ, ਕੋਈ ਪਿੱਛੇ ਪੈਰ ਖਿੱਚੂਗੀ ਜੇ ਇਸ ਤਰੀਕੇ ਨਾਲ ਰੌਲਾ ਰੱਪਾ ਚੱਲ ਰਿਹਾ, ਜਾਂ ਫਿਰ ਸਰਕਾਰ ਨਹੀਂ ਮੁੜਦੀ, ਹੁਣ ਇਸੇ ਤਰੀਕੇ ਨਾਲ ਸਾਨੂੰ ਕੰਮਕਾਰ ਕਰਨਾ ਪਊਗਾ?
ਭਾਜੀ ਦੇਖੋ, ਇਹਦੇ ਦੋ ਆ, ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ। ਇਸ ਬਾਰੇ ਕਿਸੇ ਨੂੰ ਵੀ ਨਹੀਂ ਪਤਾ, ਇਸ ਬਾਰੇ DMV ਵਾਲਿਆਂ ਨੂੰ ਵੀ ਨੌਲੇਜ ਨਹੀਂ ਗੀ। ਜਿੱਦਾਂ ਮੈਂ ਤੁਹਾਨੂੰ ਮੈਡੀਕਲ ਦਾ ਦੱਸਿਆ ਕਿ ਮੈਡੀਕਲ ਅੱਜ ਦੀ ਘੜੀ ਦੇ ਵਿੱਚ ਕਰ ਰਹੇ ਆ। ਹੁਣ ਜੇ ਮੰਡੇ ਨੂੰ DMV ਵਾਲਿਆਂ ਨੂੰ ਫੇਰ ਆਪਣੇ ਆ ਗਈ ਈਮੇਲ ਕਿ ਤੁਸੀਂ ਨਾ ਕਰੋ, ਸ਼ਾਇਦ ਮੰਡੇ ਤੋਂ ਹੀ ਕਰਨੇ ਬੰਦ ਕਰ ਦੇਣਗੇ, ਹਨਾ। ਪਰ ਜਿਹੜਾ ਮੈਡੀਕਲ ਵੀ ਆ, ਇਹ ਵੀ ਕੱਲੀ ਕੈਲੀਫੋਰਨੀਆ ਸਟੇਟ ਕਰ ਰਹੀ ਆ, ਹੋਰ ਸਟੇਟਾਂ ਦੇ ਵਿੱਚ ਮੈਡੀਕਲ ਸਬਮਿਟ ਨਹੀਂ ਹੋ ਰਹੇ।
ਨਹੀਂ ਹੋ ਰਹੇ।
ਤੇ ਹਾਂਜੀ, ਤੇ ਹੁਣ ਜਿੱਦਾਂ ਜਿਨ੍ਹਾਂ ਦਾ ਮੈਡੀਕਲ ਐਕਸਪਾਇਰ ਹੋ ਗਿਆ ਸੀਗਾ, ਉਹ DMV ਦੇ ਵਿੱਚ ਗਏ ਸੀ ਤੇ ਉਹਨਾਂ ਦੇ ਲਾਇਸੈਂਸ DMV ਨੇ ਲੈ ਕੇ ਰੱਖ ਲਏ ਸੀ ਤੇ ਉਹ ਉਹਨਾਂ ਨੂੰ ਹੁਣ ਦੁਬਾਰਾ ਲਾਇਸੈਂਸ ਨਹੀਂ ਮਿਲੇ, ਭਾਵੇਂ ਮੈਡੀਕਲ ਹੁਣ ਰੀਨਿਊ ਹੋਣ ਲੱਗ ਪਿਆ ਆ। ਬਹੁਤ ਇਦਾਂ ਦੇ ਬੰਦੇ ਸੀਗੇ ਜਿਹਨੇ ਆਪਣਾ ਲਾਇਸੈਂਸ ਦੇ ਦਿੱਤਾ ਤੇ ਹੁਣ ਜਿੱਦਾਂ ਬਹੁਤ ਬੰਦਿਆਂ ਦਾ ਭਾਜੀ ਜਿਹੜਾ ਲਾਇਸੈਂਸ ਵਾ ਉਹ ਰੀਨਿਊ ਹੋ ਰਿਹਾ ਤੇ ਰੀਨਿਊ ਤਾਂ ਹੁਣ ਕਰ ਨਹੀਂ ਰਹੇ, ਤੇ ਉਹਨਾਂ ਦਾ ਵੀ ਲਾਇਸੈਂਸ ਜਦੋਂ ਉਹ ਜਾ ਰਹੇ ਆ ਤੇ ਉਹ DMV ਲੈ ਕੇ ਉਹਨਾਂ ਨੂੰ ਕਾਰ ਦਾ ਦੇ ਰਹੇ ਆ ਤੇ ਉਹ ਕੈਂਸਲ ਕਰ ਦਿੰਦੇ ਆ ਟਰੱਕ ਦਾ ਲਾਇਸੈਂਸ।
ਜੀ ਕਿੰਦੇ ਭਾਜੀ, ਜਾਂਦੇ ਜਾਂਦੇ ਮੈਨੂੰ ਇਹ ਦੱਸ ਦਿਓ ਇਹ ਸਵਾਲ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡੇ ਬਹੁਤ ਸਾਰੇ ਅੱਲ੍ਹੜ ਉਮਰ ਵਾਲੇ ਨੌਜਵਾਨ 19, 20, 21, 22, ਜਿਸ ਉਮਰ ਦੇ ਵਿੱਚ ਬੰਦਾ ਵੱਧ ਗਲਤੀਆਂ ਕਰਦਾ ਹੈ, ਥੋੜ੍ਹੀ ਜਿਹੀ ਜਵਾਨੀ ਦਾ ਜੋਸ਼ ਹੁੰਦਾ ਹੈ, ਇਹ ਸਾਡੇ ਵੀਰ ਤੁਹਾਡੇ ਕੋਲ ਵੀ ਆਉਂਦੇ ਹੋਣਗੇ ਜਿਹੜੇ ਟਰੱਕ ਸਿੱਖਣ ਵਾਸਤੇ, ਜਿਹੜੇ ਮੁੰਡੇ ਥੋੜ੍ਹੇ ਜਿਹੇ ਹੁੱਲੜਬਾਜ਼ੀ ਕਰਦੇ ਨੇ, ਤੁਹਾਨੂੰ ਲੱਗਦਾ ਕਿ ਜਦੋਂ ਉਹਨਾਂ ਨੂੰ ਲਾਇਸੈਂਸ ਮਿਲ ਜਾਂਦਾ, ਜਦੋਂ ਰੋਡ ਦੇ ਉੱਪਰ ਕੋਈ ਚੱਪਲੀ ਗੈਂਗ ਕਹਿ ਰਿਹਾ ਹੈ, ਕੋਈ ਕਿਸ ਤਰੀਕੇ ਦੇ ਨਾਲ ਸੰਬੋਧਨ ਕਰਦਾ ਹੈ, ਕਿ ਸਾਡੇ ਬੰਦਿਆਂ ਦੀਆਂ ਵੀ ਗਲਤੀਆਂ ਰਹੀਆਂ ਜਿਹਦਾ ਕਰਕੇ ਸਰਕਾਰ ਨੂੰ ਇਹ ਰੂਲ ਕਰਨ ਦੇ ਲਈ ਮਜਬੂਰ ਹੋਣਾ ਪਿਆ?
ਭਾਜੀ ਸਾਡੇ ਬੰਦਿਆਂ ਦੀਆਂ ਬਹੁਤ ਗਲਤੀਆਂ ਰਹੀਆਂ ਆ। ਆਪਣੇ ਸਾਡੇ ਬੰਦਿਆਂ ਦਾ ਦੇਖੋ, ਜਦੋਂ ਮੈਂ ਟਰੱਕ ਚਲਾ ਰਿਹਾ ਸੀਗਾ ਨਾ, ਹਰ ਮਤਲਬ ਕਿ ਜਿਹੜਾ ਵੇਅਰ ਹਾਊਸ ਸੀ ਉਹ ਤੁਹਾਨੂੰ ਮਤਲਬ ਬਾਥਰੂਮ ਯੂਜ਼ ਕਰਨ ਦੇ ਰਿਹਾ ਸੀ, ਹਨਾ। ਤੇ ਹੁਣ ਕਈ ਵੇਅਰ ਹਾਊਸਾਂ ਨੇ ਬੰਦ ਕਰਤਾ, ਉਹ ਸਿਰਫ ਸਾਡੇ ਬੰਦਿਆਂ ਕਰਕੇ, ਕਿਉਂਕਿ ਗੰਦ ਬਹੁਤ ਪਾਉਂਦੇ ਆ। ਹੁਣ ਜਦੋਂ ਮੈਂ ਟਰੱਕਿੰਗ 'ਚ ਸੀਗਾ ਤੇ ਜਦੋਂ ਅਸੀਂ ਸਵੇਰ ਨੂੰ ਕਿਸੇ ਪੰਪ ਤੇ ਰੁਕ ਕੇ ਸ਼ਾਵਰ ਲੈਣ ਜਾਈਦਾ ਸੀਗਾ ਜਾਂ ਆਪਣਾ ਬੁਰਸ਼ ਕਰਨ ਜਾਈਦਾ ਸੀ, ਹੁਣ ਬਹੁਤ ਬੰਦਿਆਂ ਨੇ ਦੇਖਿਆ ਵੀ ਹੁਣ ਸਾਡੇ ਭਾਈਚਾਰੇ ਦੇ ਵਿੱਚ ਬੰਦੇ ਕੀ ਕਰਦੇ ਸੀ, ਚੱਪਲਾਂ ਪਾ ਕੇ ਆਉਂਦੇ ਸੀ, ਉਹ ਲੱਤ ਚੱਕਦੇ ਸੀ, ਲੱਤ ਚੱਕ ਕੇ ਸਿੰਕ ਦੇ ਉੱਤੇ ਰੱਖ ਕੇ ਆਪਣਾ ਪੈਰ ਧੋਣ ਲੱਗ ਪੈਂਦੇ ਸੀ ਤੇ ਉੱਥੇ ਹੀ ਗੋਰੇ ਬੁਰਸ਼ ਕਰਦੇ ਸੀਗੇ। ਇਹ ਚੀਜ਼ ਦੇਖੋ ਚੰਗੀ ਨਹੀਂ ਆ। ਆਪਾਂ ਨੂੰ ਵੀ ਜੇ ਇਹਨੀ ਕੋਈ ਕਾਨੂੰਨ ਬਣਾਇਆ ਨਾ ਤੇ ਗਲਤ ਤੇ ਨਹੀਂ ਬਣਾਇਆ, ਚਲੋ ਨੁਕਸਾਨ ਬਹੁਤ ਹੋ ਰਿਹਾ ਆ, ਪਰ ਸਾਡੇ ਬੰਦਿਆਂ ਦੀਆਂ ਵੀ ਗਲਤੀਆਂ ਬਹੁਤ ਸੀ। ਗੋਰੇ ਵੀ ਭਾਜੀ ਗਲਤੀਆਂ ਬਹੁਤ ਕਰਦੇ ਆ, ਇਦਾਂ ਨਹੀਂ ਕਿ ਸਾਡੇ ਬੰਦੇ ਹੀ ਕਰਦੇ ਆ, ਗੋਰੇ ਵੀ ਬਹੁਤ ਚੱਪਲਾਂ ਪਾ ਕੇ ਚਲਾਉਂਦੇ ਆ ਨਾ। ਮੈਂ ਕਹਿੰਦਾ ਫੇਰ ਵੀ ਸਾਡੇ ਬੰਦੇ ਟਰੱਕ 'ਚ ਸਫਾਈ ਰੱਖਦੇ ਹੋਣਗੇ, ਗੋਰੇ ਸਫਾਈ ਬਹੁਤ ਘੱਟ ਰੱਖਦੇ ਆ। ਹਾਂ, ਬਹੁਤ ਗਿਣਤੀ 'ਚ ਹੈਗੇ ਆ ਜਿਹੜੇ ਵਧੀਆ ਵੀ ਕਰਦੇ ਆ, ਪਰ ਹਰੇਕ ਕਮਿਊਨਿਟੀ 'ਚ ਭਾਜੀ ਬੰਦੇ ਚੰਗੇ ਵੀ ਹੁੰਦੇ ਆ, ਬੰਦੇ ਮਾੜੇ ਵੀ ਹੁੰਦੇ ਆ, ਹਨਾ। ਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਕਹਿਣਾ ਹੀ ਚਾਹੁੰਦਾ ਹਾਂ ਕਿ ਜਿੰਨੇ ਵੀ ਜਿੱਦਾਂ ਬੰਦੇ ਆ, ਹੁਣ ਇੱਕ FMC ਨੇ ਬਣਾਇਆ ਆ ਕਮੈਂਟ ਪੀਰੀਅਡ, ਉਹਦੇ ਤੇ ਜਾ ਕੇ ਜਿਹੜੇ ਵੀ ਚਾਹੁੰਦੇ ਆ ਕਿ ਆਪਣਾ ਕੀ ਲਾਇਸੈਂਸ ਬਚ ਸਕੇ, ਉੱਥੇ ਜਾ ਕੇ ਕਮੈਂਟ ਕਰਨ। ਕਮੈਂਟ ਵੀ ਭਾਜੀ ਹੁਣ ਕੋਈ ਪ੍ਰੋਫੈਸ਼ਨਲੀ ਕਮੈਂਟ ਕਿ ਕਿਸ ਚੀਜ਼ ਲਈ ਤੁਹਾਨੂੰ ਇਸ ਚੀਜ਼ ਦਾ ਫਰਕ ਪੈ ਰਿਹਾ ਆ, ਕਿ ਮਾਰਕੀਟ ਕਾਹਤੋਂ ਕ੍ਰੈਸ਼ ਹੋਊਗੀ, ਪੰਪਾਂ ਵਾਲਿਆਂ ਨੂੰ ਲਾਸ ਹੋਊਗਾ, ਆਪਣੇ ਰੈਸਟੋਰੈਂਟ ਵਾਲਿਆਂ ਨੂੰ ਲਾਸ ਹੋਊਗਾ, ਹਨਾ? ਭਾਜੀ, ਤੁਹਾਡੀ ਆਵਾਜ਼ ਘੱਟ ਹੋ ਗਈ।
ਨਹੀਂ, ਤੁਹਾਡੀ ਆਵਾਜ਼ ਬਿਲਕੁਲ ਸਹੀ ਆ ਰਹੀ ਹੈ। ਜਿਹੜੇ ਤੁਸੀਂ FMCSA ਦੀ ਗੱਲ ਕਰ ਰਹੇ ਹੋ, ਅਸੀਂ ਵੀਡੀਓ ਵੀ ਕੀਤੀ ਹੋਈ ਹੈ, ਤੁਸੀਂ ਸਾਡੇ ਚੈਨਲ ਤੇ ਉਹ ਵੀਡੀਓ ਵੀ ਦੇਖ ਸਕਦੇ ਹੋ ਔਰ ਉਹ ਜਿਹੜਾ ਲਿੰਕ ਹੈ ਉਹ ਵੀਡੀਓ ਤੋਂ ਥੱਲੇ ਦਿੱਤਾ ਗਿਆ, ਉਹਦੇ ਉੱਪਰ ਜਾ ਕੇ ਜਿਹੜਾ ਹੈ ਉਹ ਤੁਸੀਂ ਆਪਣੇ ਜਿਹੜੇ ਕਮੈਂਟ ਹੈ ਉਹਦੇ ਤੇ ਦੇ ਸਕਦੇ ਹੋ, ਹਾਂ ਦੇ ਵਿੱਚ, ਨਾ ਦੇ ਵਿੱਚ, ਜੋ ਵੀ ਹੈ। ਪਰ ਵਧੀਆ ਤਰੀਕੇ ਨਾਲ ਜੇਕਰ ਕਮੈਂਟ ਕਰੋ ਤੇ ਸ਼ਾਇਦ ਸਰਕਾਰ ਤੱਕ ਇਹ ਗੱਲ ਪਹੁੰਚੇ, ਤਾਂ ਸ਼ਾਇਦ ਜਿਹੜੇ ਨਾਨ ਡੋਮੋਸਾਈਲ ਦਾ ਰੌਲਾ ਰੱਪਾ ਚੱਲ ਰਿਹਾ ਉਹ ਤੋਂ ਪਿੱਛੇ ਜਿਹੜੇ ਆ ਮੁੜ ਸਕੇ। ਕਿੰਦਾ ਭਾਜੀ, ਬਾਕੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ, ਬਹੁਤ ਬਹੁਤ ਸ਼ੁਕਰੀਆ ਜੀ।